ਮੈਂ ਤਾਂ ਦੱਸ ਦੇਣਾ, ਤੇਰੇ ਚਪੇੜਾਂ ਪੈਣੀਆਂ ਤੇਰੇ ਤੱਲਣ। ਜਸਬੀਰ ਜੱਸੀ, ਤੇਰੀ ਵਿੱਚੇ ਨਿਕਲਣੀ ਟੱਟੀ। ਤਾਂ ਲੋਕੀ ਦੁਨੀਆ ਵਾਲੇ ਨੀਟੂ ਨੂੰ ਰੱਬ ਮੰਨਣ ਲੱਗ ਪਿਆ। ਉਹ ਤੂੰ ਜਦੋਂ ਕਾਰਾਂ 'ਚ ਜਾਂਦਾ ਸੀਗਾ, ਤੇਰੀ ਕਾਲਜ ਦੇ ਟਾਈਮ ਤੇ ਤੂੰ ਕਿੰਨੀਆਂ ਕੁੜੀਆਂ ਛੇੜਦਾ ਰਿਹਾ, ਕਿੰਨੀਆਂ ਨੂੰ ਨਹੀਂ ਛੇੜਿਆ, ਸਾਰੀ ਡਿਟੇਲ ਆ ਤੇਰੀ ਪੁੱਤ।
ਨਹੀਂ, ਹੈ ਕੌਣ
ਤੇਰੀ ਡਿਟੇਲ ਮੈਂ ਤੈਨੂੰ ਦੱਸਾਂ, ਮੈਨੂੰ ਨਾ ਗੁੱਸਾ
ਸੋ ਦੇਖ ਸਕਦੇ ਹੋ ਕਿ
ਮਾਰ ਦੇਣਾ ਮੈਨੂੰ। ਇਹਨੂੰ ਬੰਦਾ ਪੁੱਛੇ ਵੀ ਤੇਰੇ ਗਾਣੇ ਨਹੀਂ ਚੱਲਦੇ, ਤੈਨੂੰ ਲੋਕੀ ਵਿਊ ਨਹੀਂ ਦਿੰਦੇ, ਤੂੰ ਨੰਗੀਆਂ ਕੁੜੀਆਂ ਵੀ ਨਚਾ ਲੀਆਂ, ਸਾਰਾ ਕੁਝ ਕੱਛੀਆਂ ਪਾ ਕੇ ਸਾਰਾ ਕੁਝ ਕਰ ਲਿਆ। ਤੂੰ ਜਦੋਂ ਕਾਲਜ ਦੇ ਟਾਈਮ ਤੇ ਕਿੰਨੀਆਂ ਕੁੜੀਆਂ ਛੇੜਦਾ ਰਿਹਾ, ਤੇਰੀ ਡਿਟੇਲ ਆ। ਜਦੋਂ ਮਰਜ਼ੀ ਮਿਲ ਲਈਂ, ਇਕੱਲਾ ਹੀ ਹੁੰਨਾ ਮੈਂ। ਤੂੰ ਸਲੀਮ ਭਾਜੀ ਨਾਲ, ਜਸਵੀਰ ਜੱਸੀ, ਤੂੰ ਸਲੀਮ ਭਾਈ ਨਾਲ ਪੈਸੇ ਚੁੱਕਣ ਤੇ ਜਾ, ਤੈਨੂੰ 2500 ਰੁਪਏ ਦਿਹਾੜੀ ਮੈਂ ਨਵਾਂ ਦਵਾਵਾਂ, ਜਾ ਤੇਰੇ ਬੂਟ 'ਚ ਪਾਣੀ ਪੀਊਂਗਾ ਮੈਂ। ਜਸਵੀਰ ਜੱਸੀ, ਤੂੰ ਸਿਰਫ ਸਲੀਮ ਭਾਈ ਨਾਲ ਪੈਸੇ ਇਕੱਠੇ ਕਰਨ ਜਾਣੇ ਆ, ਜਾਂ ਪੇਜੀ ਭਾਈ ਨਾਲ ਚੱਲ ਜਾ, ਤੇ ਜਾਂ ਸਾਡੇ ਅੰਮ੍ਰਿਤ ਸਾਹਿਬ ਭਾਈ ਨਾਲ ਚੱਲ ਜਾ। ਔਰ ਇਹਨਾਂ ਕਿਸੇ ਬੰਦਿਆਂ ਨੇ, ਜਾਂ ਤੂੰ ਮੇਰੇ ਮਗਰ ਚੱਲ ਜਾ, ਨੀਟੂ ਸ਼ਟਰਾਂ ਮਗਰ ਪੈਸੇ ਇਕੱਠੇ ਕਰੇਂਗਾ, ਜਾ, ਤੇਰਾ ਮੇਰੀ ਕਸਮ ਲੱਗੀ, ਮੈਂ ਤੈਨੂੰ 2500 ਦਿਹਾੜੀ ਦਊਂਗਾ, ਮੇਰੇ ਮਗਰ ਸਟੇਜ ਤੇ ਪੈਸੇ ਇਕੱਠੇ ਕਰਿਆ ਕਰ, ਜਿੰਨੇ ਪ੍ਰੋਗਰਾਮ ਹੋਏ, 2500 ਰੁਪਏ ਦਿਹਾੜੀ ਜਸਵੀਰ ਜੱਸੀ ਤੇਰੀ।
ਤੁਹਾਡੀ
ਜੇ ਮੈਂ ਜ਼ੁਬਾਨ ਤੋਂ ਮੁੱਕਰਾਂ ਤੇ 100 ਜੁੱਤੀ ਤੇਰੀ।
ਤੁਹਾਡੀ ਕਿੰਨੀ ਦਿਹਾੜੀ ਉੱਥੇ, ਤੁਹਾਡੀ ਕਿੰਨੀ ਕੁ ਹੁੰਦੀ ਸ਼ੋਅ ਦੇ ਪੈਸੇ?
ਮੇਰੀ ਜਿੰਨੀ ਮਰਜ਼ੀ, ਮੇਰੀ 7000 ਹੀ ਪੈਂਦੀ, 8000 ਹੀ, ਮੇਲੇ ਦੇ ਗਾਣੇ ਗਾਣੇ ਆ ਯਾਰ। ਇੱਕ ਜਸਵੀਰ ਜੱਸੀ ਫੁੱਦੂ ਬੰਦਾ। ਉਹ ਫੁੱਦੂ ਬੰਦਾ, ਸਿਰੇ ਦਾ ਬੰਦਾ, ਤੇਰਾ ਗਾਣਾ ਨਹੀਂ ਚੱਲਣਾ। ਤੇਰੀ ਵੀ ਕੂਲਰ ਪੀਜ਼ੇ ਵਾਲਿਆਂ ਵਾਂਗੂ ਨਾ ਮੱਤ ਮਾਰੀ ਗਈ ਐ। ਕਿ ਜਸਬੀਰ ਜੱਸੀ, ਤੇਰੀ ਵਿੱਚੇ ਨਿਕਲਣੀ ਟੱਟੀ। ਮੇਰਾ ਨਾਂ ਲੈ ਕੇ ਮਾਮਾ ਤੂੰ ਫੇਮਸ ਹੋਈ ਜਾਂਦਾ, ਤੇਰੇ ਗਾਣੇ ਨਹੀਂ ਚੱਲਦੇ। ਉਹ ਸਾਡੇ ਗਾਣੇ ਵਿਊ ਆਂਦੇ। ਦੇਖ, ਇੱਕੋ ਗਾਣਾ ਪਾਇਆ, 31 ਦਸੰਬਰ ਲੈ ਕੇ ਤੇਰਾ ਨੰਬਰ, 8 ਲੱਖ ਵੀ ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ 8 ਲੱਖ ਵਿਊ ਆ ਗਏ ਆ। ਹੈਂ, ਹੁਣ ਤੇ ਪਤਾ ਨਹੀਂ ਕਿੰਨੇ ਲੱਖ ਹੋ ਗਏ। ਉਹ ਫੁੱਦੂ ਬੰਦਿਆ,
ਉਹ ਨਹੀਂ, ਗਾਲ ਨਹੀਂ ਕੱਢਣੀ।
ਗਾਲਾਂ ਮੈਂ ਚਪੇੜਾਂ ਮਾਰ ਦੇਣੀਆਂ ਬੰਦੇ ਦੇ। ਇੱਕ
ਕੌਣ ਹੈ, ਕੌਣ ਜਸਬੀਰ ਜੱਸੀ? ਕਿਤੇ ਪੰਜਾਬੀ ਸਿੰਗਰ ਤਾਂ ਨਹੀਂ ਤੁਸੀਂ ਕਹਿ ਰਹੇ ਹੋ?
ਪੰਜਾਬੀ ਸਿੰਗਰ ਜਿਹੜਾ ਕਹਿੰਦਾ ਕੁੜੀਆਂ ਨੂੰ, ਕਹਿੰਦਾ ਇੱਕ ਕੁੜੀ ਪੰਜਾਬੀ ਨਿੱਕਰਾਂ ਪਾ ਕੇ ਕੁੜੀਆਂ ਨਚਾਉਂਦਾ ਫਿਰਦਾ। ਓਏ, ਆਪਣੀ ਮਾਂ ਭੈਣ ਨੂੰ ਦੇਖ ਜਾ ਕੇ।
ਹਾਂ, ਹਾਂ।
ਫੁੱਦੂ ਬੰਦਾ ਸਿਰੇ ਦਾ।
ਨਹੀਂ, ਗਾਲ ਨਹੀਂ ਕੱਢਣੀ ਜੀ,
ਓਏ ਯਾਰ, ਹੈ ਇੱਕ ਕਲੰਨ ਬੰਦਾ ਹੈ।
ਨਹੀਂ, ਲਾਈਵ ਚੱਲਦਾ ਜੀ ਨੀਟੂ ਜੀ, ਗਾਲ ਨਹੀਂ ਗਾਲ ਨਹੀਂ
ਚੱਲੀ ਜਾਵੇ, ਮੈਂ ਕੀ ਕਰਾਂ? ਮੇਰੀ ਗੱਲ ਸੁਣੋ, ਕਹਿੰਦਾ ਦੁਨੀਆ ਵਾਲੇ ਨੀਟੂ ਨੂੰ ਵੀ ਰੱਬ ਮੰਨਦੇ ਪਏ। ਇਹਨੇ ਗੱਲ ਕਿੱਦਾਂ ਕਹੀ?
ਹਾਂ।
ਇਹਦੀ ਜੁਰਤ ਕਿੱਦਾਂ ਪਈ?
ਤੁਹਾਡੇ ਖਿਲਾਫ ਕਿਉਂ ਭੜਕਦੇ ਆ ਪੰਜਾਬੀ ਸਿੰਗਰ ਹਰ ਕੋਈ?
ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਧਰਮ ਦੇ ਠੇਕੇਦਾਰ ਨਾ, ਪਹਿਲਾਂ ਮੈਂ ਸਾਰਿਆਂ ਪੀਰਾਂ ਫਕੀਰਾਂ ਦਾ, ਸਾਰਿਆਂ ਦਾ, ਮਾਤਾ ਦਾ ਕੀ ਸਾਰਾ ਨਾਮ ਲੈਂਦਾ ਸੀਗਾ। ਇਹ ਚ ਕੁਝ ਧਰਮ ਦੇ ਠੇਕੇਦਾਰ ਮੈਂ ਆਪਣਾ ਫੇਮਸ ਬਣਾਉਣ ਵਾਸਤੇ ਮੇਰੇ ਤੇ ਝੂਠੇ ਕੇਸ ਕੀਤੇ ਗਏ।
ਹਾਂ, ਹਾਂ।
ਇਹਨਾਂ ਝੂਠਿਆਂ ਕੇਸਾਂ ਕਰਕੇ ਹਾਜੇ ਤੱਕ ਦੇਖੋ, ਕੂਲਰ ਪੀਜ਼ੇ ਵਾਲੇ ਸਾਰੀ ਦੁਨੀਆ ਨੂੰ ਗਾਲਾਂ ਕੱਢੀਆਂ, ਮੇਰਾ ਪਰਚਾ ਪਿਆ ਵਾ। ਜੇ ਪੁਲਿਸ ਪ੍ਰਸ਼ਾਸਨ ਪਰਚਾ ਕਰਦਾ ਵਾ ਤੇ ਇਹ ਜਿੰਨੀ ਪੁਲਿਸ ਪ੍ਰਸ਼ਾਸਨ ਦੀ ਇੱਜ਼ਤ ਲੋਕੀ ਕਰਨਗੇ ਨਾ, ਦੁਨੀਆ ਵਾਲੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਰਾਈਟ ਦੇਣਗੇ ਕਿ ਵਾਕਈ ਜੇ ਪੰਜ ਬੰਦਿਆਂ ਤੇ ਪਰਚਾ ਕਰ ਦੇਣ, ਇਹਨਾਂ ਦੀ ਗੱਲਬਾਤ ਇੰਨੀ ਹੋ ਜਾਣੀ ਹੈ ਨਾ, ਪੁਲਿਸ ਦਾ ਇੰਨਾ ਕੁ ਰੋਹਬ ਬਣ ਜਾਣਾ ਕਿ ਦੁਨੀਆ ਵਿੱਚ ਕਿਸੇ ਦਾ ਰੋਹਬ ਨਹੀਂ ਬਣਨਾ। ਔਰ ਕੂਲਰ ਪੀਜ਼ੇ ਵਾਲਾ ਖੁੱਲੀ ਚੈਲੰਜ ਕਹਿੰਦਾ ਵਾ ਕਿ ਮੇਰੇ ਤੇ ਪਰਚਾ ਕਟਾ ਕੇ ਦਿਖਾ। ਜੇ ਪੁਲਿਸ ਪ੍ਰਸ਼ਾਸਨ ਪਰਚਾ ਕਰਦੀ ਆ ਤਾਂ ਵੀ ਠੀਕ ਆ, ਜੇ ਨਹੀਂ ਕੱਢਦੀ, ਮੇਰੀ ਤਾਂ ਤਲਵਾਰ ਉੱਤੇ ਹੀ ਆ। ਮੈਂ ਤਾਂ ਕਹੀ ਜਾਣਾ ਕਿ ਮੇਰੇ ਕਹਿਣ ਤੇ ਪਰਚਾ ਨਹੀਂ
ਪਰਚਾ ਤੁਸੀਂ ਕਿਹਤੇ ਕਟਾਉਣਾ ਹੁਣ? ਪਹਿਲਾਂ ਉਹਨਾਂ ਦੇ ਕਟਾਉਣਾ ਜਾਂ ਜਸਬੀਰ ਜੱਸੀ ਦੇ ਤੁਸੀਂ?
ਮੈਂ ਦੱਸਿਆ ਵਾ ਕਿ ਕੂਲਰ ਪੀਜ਼ੇ ਵਾਲੇ ਤੇ ਤੇ ਜਸਵੀਰ ਜੱਸੀ ਤੇ ਦੋਨਾਂ 'ਚ ਕੋਈ ਫਰਕ ਨਹੀਂ। ਉਹਨਾਂ ਨੇ ਦੂਜੀ ਵੀਡੀਓ ਵਾਇਰਲ ਕਰ ਦਿੱਤੀ। ਬਾਅਦ ਚ ਲੋਕੀ ਮੈਨੂੰ ਕਹਿੰਦੇ ਨੇ ਦਵਾਈ ਖਵਾ ਜੀ, ਇਹਦੇ ਇਦਾਂ, ਉਹਦੇ ਉਦਾਂ। ਤੇ ਆਹ ਜਸਵੀਰ ਜੱਸੀ ਨੇ ਕਹਿ ਦਿੱਤਾ ਵੀ ਨੀਟੂ ਵੀ ਰੱਬ ਬਣ ਗਿਆ, ਨੀਟੂ ਵੀ ਬਾਬਾ ਬਣ ਗਿਆ।
ਉਹਨੇ ਕਿਉਂ ਕਿਹਾ ਇਦਾਂ? ਇੰਨੀ ਗੱਲ ਕਿਉਂ ਕਹੀ ਤੁਹਾਨੂੰ ਉਹਨੇ?
ਫੁੱਦੂ ਬੰਦਾ ਹੈਗਾ ਉਹ।
ਫੇਰ ਗਾਲ ਨਹੀਂ ਕੱਢਣੀ ਜੀ।
ਗਾਲ ਮੈਂ ਚਪੇੜਾਂ ਮਾਰ ਦੇਣੀਆਂ ਬਾਂਦਰ ਜਿਹੇ ਦੇ। ਉਹ ਤੂੰ ਤੇਰੀ ਲੜਾਈ ਆ, ਤੂੰ ਲੜ ਹੈ। ਨਾਲੇ ਪੀਰਾਂ ਫਕੀਰਾਂ ਨੂੰ ਤੂੰ ਮਾੜਾ ਕਹਿਣ ਵਾਲਾ, ਤੂੰ ਠੇਕੇਦਾਰ ਆ। ਇਹ ਗੁਰਦਾਸ ਮਾਨ ਸਾਹਿਬ ਦੀ ਗੱਲ ਸੱਚੀ ਹੋ ਗਈ ਆ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਉਹਨਾਂ ਨੇ
ਮੈਂ ਕਿਹਾ ਮੇਰੇ ਕੋਲ ਪ੍ਰੂਫ ਆ, ਦੇਖੋ। ਮੇਰੀ ਗੱਲ ਸੁਣੋ, ਗੁਰਦਾਸ ਮਾਨ ਜੀ ਨੇ ਇੰਨੀ ਗੱਲ ਕੀਤੀ ਸੀ।
ਕਿਹੜੀ?
ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ।
ਅੱਛਾ ਜੀ।
ਤੇ ਇਹ ਆ ਦੇਖੋ।
ਸਾਰੇ ਸਿੰਗਰਾਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਬੇਨਤੀ ਕਰਦਾ ਇਸ ਗੱਲ ਤੁਹਾਡੇ ਇਹਦੇ ਮਾਧਿਅਮ ਨਾਲ ਕਿ ਨਾ ਗਲੋਰੀਫਿਕੇਸ਼ਨ ਕਰੋ। ਤੁਸੀਂ ਮੰਨੋ ਜਿਹਨੂੰ ਮਰਜ਼ੀ, ਮੇਰਾ ਹੱਕ ਨਹੀਂ ਹੈ ਕਿ ਮੈਂ ਕਿਸੇ ਨੂੰ ਗੁਰਦਾਸ ਮਾਨ ਤੋਂ ਜਾਂ ਲੋਕੀ ਤੇ ਨੀਟੂ ਸ਼ਟਰਾਂ ਵਾਲੇ ਨੂੰ ਮੰਨੀ ਜਾਂਦੇ।
ਹਾਲ ਨੀਟੂ ਸ਼ਟਰਾਂ ਨੂੰ ਮੰਨੀ ਜਾਂਦੇ ਆ।
ਕੀ ਮੰਨੀ ਜਾਂਦੇ ਨੀਟੂ ਸ਼ਟਰਾਂ ਨੂੰ?
ਕਹਿੰਦਾ ਨੀਟੂ ਸ਼ਟਰਾਂ ਨੂੰ ਲੋਕੀ ਮੰਨੀ ਜਾਂਦੇ ਆ, ਰੱਬ ਮੰਨੀ ਜਾਂਦੇ ਪਏ ਆ, ਬਾਬਾ ਮੰਨੀ ਜਾਂਦੇ ਪਏ ਆ। ਇਹਨੂੰ ਬੰਦਾ ਪੁੱਛੇ ਵੀ ਤੇਰੇ ਗਾਣੇ ਨਹੀਂ ਚੱਲਦੇ, ਤੈਨੂੰ ਲੋਕੀ ਵਿਊ ਨਹੀਂ ਦਿੰਦੇ, ਤੂੰ ਨੰਗੀਆਂ ਕੁੜੀਆਂ ਵੀ ਨਚਾ ਲੀਆਂ, ਸਾਰਾ ਕੁਝ ਕੱਛੀਆਂ ਪਾ ਕੇ ਸਾਰਾ ਕੁਝ ਕਰ ਲਿਆ। ਤੂੰ ਜਦੋਂ ਕਾਲਜ ਦੇ ਟਾਈਮ ਤੇ ਕਿੰਨੀਆਂ ਕੁੜੀਆਂ ਛੇੜਦਾ ਰਿਹਾ, ਤੇਰੀ ਡਿਟੇਲ ਆ। ਜਦੋਂ ਮਰਜ਼ੀ ਮਿਲ ਲਈਂ, ਕੱਲਾ ਹੀ ਹੁੰਨਾ ਮੈਂ, ਪਰ ਕੱਲਾ ਹੀ।
ਤੁਹਾਨੂੰ ਕਿੱਦਾਂ ਪਤਾ ਕੁੜੀਆਂ ਛੇੜਦੇ? ਤੁਸੀਂ ਕਿੱਦਾਂ ਆਰੋਪ ਲਾ ਰਹੇ ਹੋ ਉਹਨਾਂ ਤੇ ਕੁੜੀਆਂ ਛੇੜਦੇ ਸੀ?
ਕੱਲਾ, ਮੈਂ ਜਦੋਂ ਵੀ ਇੱਕ ਆਵਾਜ਼ ਮਾਰਾਂ, ਸਾਰਾ ਜ਼ਮਾਨਾ ਇਕੱਠਾ ਹੋ ਜਾਂਦਾ। ਲੋਕ ਮੇਰੀ ਵੀਡੀਓ ਦੇਖਦੇ ਸੱਚ ਦੇ ਤਹਿਤ। ਇਹਦੇ ਕਾਲਜ, ਜਿੱਥੇ ਕਾਲਜ ਪੜ੍ਹਦਾ ਨਾ, ਜਾ ਕੇ ਪੁੱਛੋ ਇਹ ਕੀ
ਨਹੀਂ, ਹੁਣ ਤਾਂ ਤੁਸੀਂ ਇੱਥੇ ਇਕੱਲੇ ਹੋ, ਕਿਹੜਾ ਜ਼ਮਾਨਾ ਨਾਲ ਘੁੰਮਦਾ ਤੁਹਾਡੇ?
ਗੁੰਡਾਗਰਦੀ ਕਰਨਾ ਇਹਦਾ ਪੇਸ਼ਾ ਸੀਗਾ। ਠੀਕ ਹੈ, ਇੱਕ ਬਾਬਾ ਜੀ ਨੂੰ ਬਦਨਾਮ ਕਰਨ ਦੀ ਇਹਦੀ ਸਾਜ਼ਿਸ਼ ਹੈ। ਸਾਜ਼ਿਸ਼ ਇਹਦੀ ਕਾਮਯਾਬ ਨਹੀਂ ਹੋਣੀ ਜੀ, ਕਿਉਂਕਿ ਇਹਨੇ ਮੇਰਾ ਨਾਮ ਲੈ ਲਿਆ। ਇਹ ਮੈਂ ਸਮਝ ਗਿਆ, ਜਸਵੀਰ ਜੱਸੀ, ਤੇਰੀ ਵਿੱਚੇ ਨਿਕਲੇ ਰੱਬ ਕਰਕੇ ਟੱਟੀ।
ਨਾ, ਗਲਤ ਸ਼ਬਦ ਨਾ ਵਰਤੋ ਜੀ, ਗਲਤ ਸ਼ਬਦ ਨਾ ਵਰਤੋ ਜੀ।
ਮੈਂ ਟੱਟੀ ਕਿਹਾ ਵਾ।
ਲਾਈਵ ਚੱਲਦੇ ਆ, ਧੀਆਂ ਭੈਣਾਂ ਦੇਖਦੀਆਂ, ਹੋਰ ਵੀ ਦੇਖਦੇ ਆ।
ਵੇਖੋ, ਮੇਰੀ ਗੱਲ ਸੁਣੋ, ਮੈਂ ਗਲਤ ਨਹੀਂ ਕਹਿੰਦਾ।
ਹਾਂ, ਹਾਂ।
ਇਸ ਬੰਦੇ ਨੇ ਕਿਹਾ ਵੀ ਲੋਕੀ
ਚਲੋ ਮੰਨਿਆ ਤੁਹਾਡਾ ਗੁੱਸਾ ਜਾਇਜ਼ ਆ, ਹਨਾ?
ਨੀਟੂ ਸ਼ਟਰਾਂ ਵਾਲੇ ਨੂੰ ਵੀ ਰੱਬ ਕਿਉਂ ਮੰਨਣ ਲੋਕੀ?
ਬੋਲੇ ਆ, ਜਿੱਦਾਂ ਵੀ ਬੋਲੇ ਆ,
ਦੇਖੋ, ਲੋਕਾਂ ਦਾ ਪਿਆਰ ਆ, ਲੋਕੀ ਮੈਨੂੰ ਵਿਊ ਦਿੰਦੇ ਆ, ਲੋਕੀ ਮੇਰੀ ਵੀਡੀਓ ਦੇਖਦੇ ਆ, ਮੈਂ ਚੰਗੇ ਕੰਮ ਕਰੂੰਗਾ। ਠੀਕ ਆ, ਮੈਂ ਪਹਿਲਾਂ ਕਿਸੇ ਬੰਦੇ ਨੇ ਮੈਨੂੰ ਗਲਤ ਚੀਜ਼ ਤਰੀਕੇ ਨਾਲ ਫਸਾ ਦਿੱਤਾ। ਹੁਣ ਜਿੰਨੇ ਧਰਮ ਦੇ ਠੇਕੇਦਾਰ ਆ, ਇਹ ਮੇਰੇ ਤੇ ਝੂਠੇ ਕੇਸ ਕਰਾਉਂਦੇ ਫਿਰਦੇ ਆ। ਇਹ ਕੁਝ ਨਾ ਕੁਝ ਜਿਹੜੇ ਕੇਸ ਕਰਾਉਂਦੇ ਫਿਰਦੇ, ਸਾਰੀ ਝੂਠੀਆਂ ਰਿਪੋਰਟਾਂ। ਇਹਨਾਂ ਨੂੰ ਪਤਾ ਨਹੀਂ ਕਿਹੜਾ ਬੰਦਾ ਸਲਾਹ ਦਿੰਦਾ ਕਿ ਨੀਟੂ ਤੇ ਝੂਠੀ ਰਿਪੋਰਟ ਕਰ ਦਿਓ, ਤੁਸੀਂ ਫੇਮਸ। ਏਦਾਂ ਤੁਸੀਂ ਫੇਮਸ ਨਹੀਂ ਹੋਣਾ। ਮਰਨਾ ਸਾਰਿਆਂ ਨੇ।
ਕਹਿ ਰਹੇ ਹੋ ਜਸਵੀਰ ਜੱਸੀ ਤੁਹਾਡਾ ਨਾਮ ਲੈ ਕੇ ਫੇਮਸ ਹੋਣਾ ਚਾਹੁੰਦੇ ਆ, ਉਹ ਤਾਂ ਉਹ ਤਾਂ ਅੱਗੇ ਹੀ ਫੇਮਸ ਨੇ, ਕਾਫੀ ਪੁਰਾਣੇ ਸਿੰਗਰ ਨੇ।
ਬਿਲਕੁਲ, ਬਿਲਕੁਲ। ਫੇਮਸ, ਕਾਹਦੇ ਫੇਮਸ ਨੇ? ਆਹ ਤਿੰਨ ਗਾਣੇ ਚੱਲੇ, ਤਿੰਨੇ ਡੁੱਬ ਗਏ ਉਹਨੂੰ, ਡੁੱਬ ਗਏ। ਹੁਣ ਬਸ ਬਾਬਾ ਮੁਰਾਦ ਸ਼ਾਹ ਬਾਰੇ ਚੱਲ ਗਿਆ, ਬਾਬਾ ਜੀ ਬਾਰੇ। ਤੇ ਉਧਰ ਇਹਨੇ ਮੇਰੇ ਬਾਰੇ ਕਹਿ ਦਿੱਤਾ ਜੀ, ਨੀਟੂ ਨੂੰ ਵੀ ਦੁਨੀਆ ਮੰਨੀ ਫਿਰਦੀ। ਉਹ ਤੂੰ ਸਿਰੇ ਦਾ ਜਮਾਂ ਹੀ ਤੇਰਾ ਬੇੜਾ ਗਰਕ ਹੋ ਜਾਣਾ ਤੇਰਾ। ਉਹ ਤੂੰ ਧਰਮ ਦੇ ਨਾਂ ਤੇ ਨਾ ਦੋ ਕੌਮਾਂ ਨੂੰ ਲੜਾ ਰਿਹਾ, ਕਿ ਇੱਕ ਕੌਮ ਨੂੰ ਨਹੀਂ ਲੜਾ ਰਿਹਾ। ਦੇਖੋ, ਸਾਰਿਆਂ ਦੇ ਗੁਰੂ ਪੀਰ ਜਿੱਥੇ ਵੀ ਜਿੱਥੇ ਹੈਗੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਭ ਬਾਈ ਬਾਈ। ਤੂੰ ਇਹ ਰਿਸ਼ਤਾ ਕੱਢ ਦੇ, ਤੂੰ ਕਹਿ ਦੇ ਵੀ ਰਿਸ਼ਤਾ ਨਹੀਂ ਹੈਗਾ। ਤੇਰੇ ਅੰਦਰ ਖੂਨ ਤੇ ਉਹਦੇ ਅੰਦਰ ਖੂਨ ਹੋਰ ਹੈਗਾ। ਕੋਈ ਮੰਨੇ ਮਿੱਟੀ ਨੂੰ, ਕੋਈ ਮੰਨੇ ਸੋਨੇ ਨੂੰ, ਕੋਈ ਮੰਨੇ ਚਾਂਦੀ ਨੂੰ, ਕੋਈ ਮੰਨੇ ਹੀਰੇ ਨੂੰ। ਤੈਨੂੰ ਕੀ ਲੈਣਾ ਦੇਣਾ?
ਤੇਰੀ ਸ਼ਕਲ ਚੰਗੀ ਹੈਗੀ ਆ? ਦਾੜ੍ਹੀ ਤੇਰੇ ਕਿਲੋ ਕਿਲੋ, ਕਿਲੋ ਕਿਲੋ ਦਾੜ੍ਹੀ ਕਰਕੇ ਤੂੰ ਬਦਮਾਸ਼ ਬਣ ਕੇ ਕੁੜੀਆਂ ਛੇੜਦਾ ਰਿਹਾ। ਤੇਰੀਆਂ ਸਾਰੀਆਂ ਡਿਟੇਲਾਂ ਮੇਰੇ ਕੋਲ ਪੁੱਤ ਪਈਆਂ ਬੱਚੇ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਹ ਜਿਹੜਾ ਤੁਸੀਂ ਆਰੋਪ ਲਾ ਰਹੇ ਹੋ, ਕੁੜੀਆਂ ਛੇੜਦੇ ਹੋ?
ਇਹਦੇ ਕਾਲਜ ਤੋਂ ਜਾ ਕੇ ਪਤਾ ਕਰੋ ਕਿੱਡਾ ਬਦਮਾਸ਼ ਤੇ ਲੁੱਚਾ ਵਾ।
ਕਿਹੜਾ ਕਾਲਜ ਇਹਨਾਂ ਦਾ, ਕਿਹੜਾ ਕਾਲਜ?
ਇਹ ਤੁਸੀਂ ਮੈਂ ਇਹਦੇ ਸ਼ਹਿਰ ਜਾ ਕੇ ਪਤਾ ਕਰੋ, ਮੈਂ ਸ਼ਹਿਰ ਦਾ ਨਾਮ ਨਹੀਂ ਲੈਣਾ, ਉੱਥੇ ਰੱਬ ਵਰਗੇ ਬੰਦੇ ਰਹਿੰਦੇ ਆ। ਉਹ ਜਿੱਥੇ ਸ਼ਹਿਰ 'ਚ ਰਹਿੰਦਾ ਨਾ, ਇਹਦੇ ਵਰਗੇ ਫੁੱਦੂ ਬੰਦੇ ਨਹੀਂ ਰਹਿੰਦੇ।
ਫੇਰ ਗਾਲ ਨਾ ਕੱਢੋ।
ਗਾਲ ਕੀ ਕੱਢਣੀ ਆ? ਇਹ ਬੇਵਕੂਫ ਨੇ ਮੇਰਾ ਨਾਮ ਕਿੱਦਾਂ ਲੈ ਲਿਆ? ਇਹ ਕਹਿੰਦਾ ਨੀਟੂ ਨੂੰ ਦੁਨੀਆ ਰੱਬ ਮੰਨਦੀ। ਉਹ ਲੱਖ ਲਾਹਨਤਾਂ ਤੇਰੇ ਵਰਗੇ, ਤੇਰੇ 'ਚ ਤੇ ਕੂਲਰ ਪੀਜ਼ੇ ਵਾਲਿਆਂ 'ਚ ਕੋਈ ਫਰਕ ਨਹੀਂਗਾ। ਜਿਵੇਂ ਸੇਮ ਕੂਲਰ ਪੀਜ਼ੇ ਵਾਲੇ ਆ, ਉਵੇਂ ਸੇਮ ਤੂੰ। ਉਹਨੇ ਝੂਠੀ ਵੀਡੀਓ, ਵਿਚਾਰੀ ਕੁੜੀ ਨੂੰ ਫਸਾ ਦਿੱਤਾ ਝੂਠੀ ਵੀਡੀਓ ਵਾਇਰਲ ਕਰਕੇ, ਹੈਂ। ਹੁਣ ਲੋਕਾਂ ਕੋ ਬਾਅਦ 'ਚ ਕਹਿੰਦੇ, ਮੈਂ ਸਾਡੀ ਕੋ ਮਾਫੀ ਮੰਗਦੀ ਦੀ, ਬਾਜੀ, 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 ਬਾਜੀ।
ਨਾਲੇ ਤੁਸੀਂ ਵੀ ਭੈਣ ਕਿਹਾ ਸੀ ਉਹਨਾਂ ਨੂੰ, ਹੁਣ ਤੁਸੀਂ ਉਹਨਾਂ ਖਿਲਾਫ ਕਾਹਤੋਂ ਹੋ ਗਏ?
ਮੈਨੂੰ ਨਹੀਂ ਸੀ ਪਤਾ, ਮੈਂ ਕੰਪਲੇਂਟ ਕੀਤੀ ਆ, ਠੀਕ ਆ ਨਾ। ਬਾਕੀ ਰਹੀ ਆ ਜਸਬੀਰ ਜੱਸੀ ਦੀ, ਇਹਦੇ ਗਾਣੇ ਨਹੀਂ ਚੱਲਣੇ। ਜਾਓ, ਜਿਹਦੇ ਗਾਣੇ ਚੱਲ ਜਾਏ, ਮੈਂ ਇੰਡਸਟਰੀ ਛੱਡ ਦੂੰਗਾ, ਉਦੋਂ ਹੀ ਮੈਂ ਗਾਣਾ ਛੱਡ ਦੂੰਗਾ। ਇੱਕ ਗਾਣਾ ਚੱਲਣ ਨਾਲ ਕੋਈ ਹੀਰੋ ਨਹੀਂ ਬਣਦਾ। ਮੇਰੇ ਪਤਾ ਨਹੀਂ ਕਿੰਨੇ ਕੁ ਲੱਖ ਚੱਲੇ, ਕਿੰਨੇ ਕੁ ਕਰੋੜ ਗਾਣੇ ਚੱਲੇ ਆ, ਪਰ ਆਪਾਂ ਕਰੋੜਾਂ ਵਿਊ ਗਏ, ਲੋਕਾਂ ਨੇ ਪਿਆਰ ਦਿੱਤਾ, ਆਪਾਂ ਸਾਰਿਆਂ ਦੇ ਨਾਲ ਆ। ਪਰ ਕਿਸੇ ਨੂੰ ਵੀ ਧਰਮ ਦਾ ਟਾਰਗੇਟ ਕਰਨ ਦਾ ਨਹੀਂ ਲੋੜ। ਇਹ ਬੰਦਾ, ਇਦਾਂ ਦੇ ਸ਼ਰਾਰਤੀ ਲੋਕ ਲੜਾ ਕੇ ਆਪ ਤਮਾਸ਼ਾ ਦੇਖਦੇ ਆ, ਪਰ ਇਹਨਾਂ ਦਾ ਤਮਾਸ਼ਾ ਤੇ ਆਪ ਬਣਿਆ ਪਿਆ, ਇਹਨਾਂ ਦੇ ਗਾਣੇ ਨਹੀਂ ਚੱਲਦੇ। ਹੁਣ ਵਿਹਲੇ ਬੈਠੇ ਘਰ ਵਿਚਾਰੇ ਕੀ ਕਰਨ? ਮੈਂ ਕਹਿੰਦਾ ਪਿੱਛੇ ਜਾ ਕੇ ਤਬਲਾ ਤੁਬਲਾ ਵਜਾਓ, ਪੈਸੇ ਚੱਕਣ ਚੱਲ ਜਾਓ ਸਲੀਮ ਭਾਜੀ ਦੇ ਨਾਲ। ਜੇ ਤੈਨੂੰ ਕੰਮ ਨਹੀਂ ਨਾ ਮਿਲਦਾ, ਤੂੰ ਸਲੀਮ ਭਾਜੀ ਨਾਲ, ਜਸਬੀਰ ਜੱਸੀ, ਤੂੰ ਸਲੀਮ ਭਾਈ ਨਾਲ ਪੈਸੇ ਚੁੱਕਣ ਤੇ ਜਾ, ਤੈਨੂੰ 2500 ਰੁਪਏ ਦਿਹਾੜੀ ਮੈਂ ਨਵਾਂ ਦਵਾਵਾਂ, ਜਾ ਤੇਰੇ ਬੂਟ 'ਚ ਪਾਣੀ ਪੀਊਂਗਾ ਮੈਂ। ਜਸਬੀਰ ਜੱਸੀ, ਤੂੰ ਸਿਰਫ ਸਲੀਮ ਭਾਈ ਨਾਲ ਪੈਸੇ ਇਕੱਠੇ ਕਰਨ ਜਾਣੇ ਆ, ਜਾਂ ਪੇਜੀ ਭਾਈ ਨਾਲ ਚੱਲ ਜਾ, ਤੇ ਜਾਂ ਸਾਡੇ ਅੰਮ੍ਰਿਤ ਸਾਹਿਬ ਭਾਈ ਨਾਲ ਚੱਲ ਜਾ। ਔਰ ਇਹਨਾਂ ਕਿਸੇ ਬੰਦਿਆਂ ਨੇ, ਜਾਂ ਤੂੰ ਮੇਰੇ ਮਗਰ ਚੱਲ ਜਾ, ਨੀਟੂ ਸ਼ਟਰਾਂ ਮਗਰ ਪੈਸੇ ਇਕੱਠੇ ਕਰੇਂਗਾ, ਜਾ, ਤੇਰਾ ਮੇਰੀ ਕਸਮ ਲੱਗੀ, ਮੈਂ ਤੈਨੂੰ 2500 ਦਿਹਾੜੀ ਦਊਂਗਾ, ਮੇਰੇ ਮਗਰ ਸਟੇਜ ਤੇ ਪੈਸੇ ਇਕੱਠੇ ਕਰਿਆ ਕਰ, ਜਿੰਨੇ ਪ੍ਰੋਗਰਾਮ ਹੋਏ, 2500 ਰੁਪਏ ਦਿਹਾੜੀ ਜਸਬੀਰ ਜੱਸੀ ਤੇਰੀ।
ਤੁਹਾਡੀ
ਜੇ ਮੈਂ ਜ਼ੁਬਾਨ ਤੋਂ ਮੁੱਕਰਾਂ ਤੇ 100 ਜੁੱਤੀ ਤੇਰੀ।
ਤੁਹਾਡੀ ਕਿੰਨੀ ਦਿਹਾੜੀ ਉੱਥੇ, ਤੁਹਾਡੀ ਕਿੰਨੀ ਕੁ ਹੁੰਦੀ ਸ਼ੋਅ ਦੇ ਪੈਸੇ?
ਮੇਰੀ ਜਿੰਨੀ ਮਰਜ਼ੀ, ਮੇਰੀ 7000 ਹੀ ਪੈਂਦੀ, 8000 ਹੀ। ਮੇਲੇ ਦੇ ਗਾਣੇ ਗਾਣੇ ਆ ਯਾਰ, 2 ਘੰਟੇ ਘੰਟਾ ਲੱਗਦਾ। ਮੇਲਿਆਂ 'ਚ ਪੀਰਾਂ ਫਕੀਰਾਂ ਦਾ ਬਹੁਤ ਆਸ਼ੀਰਵਾਦ ਮਿਲਦਾ ਵਾ, ਬੜਾ ਕੁਝ ਮਿਲਦਾ ਵਾ। ਔਰ ਜੇ ਕੋਈ ਪੀਰਾਂ ਫਕੀਰਾਂ ਵੱਲ ਗੱਲ ਕਰੇਗਾ, ਯਾਰ ਤੂੰ ਗੱਲ ਕਰ ਆਪਣੇ ਗਾਣੇ ਦੀ, ਹੈਂ, ਤੂੰ ਕਹਿੰਦਾ ਨੀਟੂ ਨੂੰ ਮੰਨੇਗਾ, ਲੱਖ ਦੀਆਂ ਲਾਹਨਤਾਂ ਤੇਰੇ, ਡੁੱਬ ਕੇ ਮਰ ਜਾ। ਉਹ ਤੇਰੇ ਫਟੇ ਮੂੰਹ, ਤੇਰੇ ਹੋਏ ਦਾ ਫਟੇ ਮੂੰਹ। ਉਹ ਜਿਹੜੇ ਕਾਲਜ ਤੂੰ ਗੰਦ ਘੋਲਦਾ ਰਿਹਾ, ਸਾਰਾ ਪਤਾ ਮੈਨੂੰ ਪੁੱਤ। ਬਹੁਤਾ ਸੁੱਚਾ ਨਹੀਂ ਬਣੀਦਾ, ਪਹਿਲਾਂ ਆਪਣੇ ਮੰਜੀ ਥੱਲੇ ਸੋਟਾ ਮਾਰੀਦਾ, ਫੇਰ ਦੂਜੇ ਨੂੰ ਕਹੀਦਾ। ਉਹ ਤੇਰੇ ਵਰਗਾ ਨਿਕੰਮਾ ਬੰਦਾ ਤੇ ਬਿਲਕੁਲ ਗੂੰ ਬੰਦਾ ਮੈਂ ਜ਼ਿੰਦਗੀ 'ਚ ਕਦੀ ਨਹੀਂ ਦੇਖਿਆ ਕਿ ਜਿਹੜਾ ਇੰਨਾ ਹੀ ਗਿਰ ਜਾਏਗਾ, ਇੰਨਾ ਹੀ ਗਿਰ ਜਾਏਗਾ ਕਿ ਉਹ ਗੁਰਦਾਸ ਮਾਨ ਸਾਹਿਬ ਦੀ ਗੱਲ ਸੱਚੀ ਕਰਕੇ ਜਾਏਗਾ। ਕੀ ਕਹਿੰਦਾ ਸੀਗਾ, ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਬਹੁਤੀ ਦੇਰ ਨਹੀਂ ਚੱਲਦਾ। ਤੇਰਾ ਬਹੁਤੀ ਦੇਰ ਨਹੀਂ ਡੰਡੀ ਡੰਡਾ ਚੱਲਣਾ। ਓਨੇ ਚਿਰ ਨੂੰ ਕੋਈ ਹੋਰ ਵੀਡੀਓ ਵਾਇਰਲ ਹੋਣੀ, ਤੂੰ ਫੇਰ ਬਹਿ ਜਾਣਾ।
ਬਾਬਾ ਮੁਰਾਦ ਸ਼ਾਹ ਜੀ ਬਾਰੇ ਕਿਹੜੀ ਵਰਡਿੰਗ ਵਰਤੀ ਉਹਨਾਂ ਨੇ?
ਦੇਖੋ, ਉਹਨੇ ਬਹੁਤ ਗਲਤ ਵਰਡਿੰਗ ਵਰਤੀ। ਕੋਈ ਜਾਵੇ, ਕੋਈ ਨਾ ਜਾਵੇ, ਤੂੰ ਕੀ ਲੈਣਾ? ਤੂੰ ਠੇਕੇਦਾਰ ਆ? ਤੈਨੂੰ ਕਿਹਨੇ ਠੇਕਾ ਦਿੱਤਾ?